ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਅਤੇ ਕੀਮਤੀ ਜਾਨਾਂ ਬਚਾਉਣ ਦੇ ਲਈ ਮੁਕਤੀਸਰ ਕਲੱਬ ਅਤੇ ਐਸਐਸਪੀ ਸ਼੍ਰੀ ਭਾਗੀਰਥ ਮੀਨਾ ਜੀ ਦੀ ਅਗਵਾਈ ਦੇ ਵਿੱਚ ਪੰਦਰਾਂ ਜਨਵਰੀ ਤੋਂ ਚੌਦਾਂ ਫਰਵਰੀ ਤੱਕ ਲਗਾਇਆ ਗਿਆ। ਇਸ ਕੈਂਪ ਦੌਰਾਨ ਸਮਾਪਤੀ ਸਮਾਰੋਹ ਦੇ ਸਮੇਂ ਸੰਸਥਾ ਦੇ ਸਹਿਯੋਗ ਦੇ ਨਾਲ ਅਤੇ ਸਰਕਾਰੀ ਹਸਪਤਾਲ ਸ੍ਰੀ ਮੁਕਤਸਰ ਸਾਹਿਬ ਦੇ ਸਹਿਯੋਗ ਦੇ ਨਾਲ ਡਰਾਈਵਰਾਂ ਦਾ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ। ਇਸ ਦੌਰਾਨ ਜਿੱਥੇ ਅੱਖਾਂ ਦੇ ਚੈੱਕਅਪ ਅੱਖਾਂ ਦੇ ਚੈੱਕਅਪ ਕੀਤੇ ਗਏ, ਉੱਥੇ ਵਹੀਕਲਾਂ ਦੇ ਮੁਫਤ ਦੇ ਵਿੱਚ ਪ੍ਰਦੂਸ਼ਣ ਵੀ ਚੈੱਕ ਕੀਤਾ ਗਿਆ। ਅਤੇ ਆਓ ਆਪਾਂ ਹੁਣ ਤੁਹਾਨੂੰ ਵਿਖਾਉਂਦੇ ਹਾਂ ਇਹ ਇਹ ਗੱਲਬਾਤ ਸਾਰੇ ਅਧਿਕਾਰੀਆਂ ਦੇ ਨਾਲ, ਅੱਖਾਂ ਦੇ ਸਪੈਸ਼ਲਿਸਟ ਡਾਕਟਰ ਜੋ ਅੱਖਾਂ ਦੀ ਜਾਂਚ ਕਰ ਰਹੇ ਹੈ, ਐਸਐਸਪੀ ਭਾਗੀਰਥ ਮੀਨਾ ਅਤੇ ਸ਼੍ਰੀ ਮੁਕਸ- ਮੁਕਤੀਸਰ ਕਲੱਬ ਦੇ ਜਿਹੜੇ ਅਹੁਦੇਦਾਰ ਹੈ ਉਹਨਾਂ ਦੇ ਨਾਲ ਗੱਲਬਾਤ ਵੀ ਉਹਨਾਂ ਨੇ ਇਹ ਮਹੀਨੇ ਦੌਰਾਨ ਕੀ ਕੀ ਕੰਮ ਕੀਤੇ ਤੇ ਕਿਸ ਤਰ੍ਹਾਂ ਲੋਕਾਂ ਦਾ ਸਹਿਯੋਗ ਕੀਤਾ, ਟ- ਸਾਈਕਲ ਤੇ ਚੱਲਣ ਵਾਲਿਆਂ ਨੂੰ ਜਾਂ ਪੈਦਲ ਚੱਲਣ ਵਾਲਿਆਂ ਨੂੰ ਜਿਹੜੇ ਕੰਮ ਤੇ ਜਾਂਦੇ ਆ ਸਵੇਰ ਤੋਂ ਸ਼ਾਮ ਤੱਕ, ਤੇ ਉਹ ਮਤਲਬ ਉਹਨਾਂ ਨੂੰ ਵੀ ਜਾਕਟਾਂ ਵਗੈਰਾ ਵੰਡੀਆਂ ਜਿਹੜੀਆਂ ਰਾਤ ਨੂੰ ਚਮਕਦੀਆਂ। ਤੇ ਆ ਤੁਸੀਂ ਦੇਖ ਰਹੇ ਹੋ, ਇਹ ਸਰਕਾਰੀ ਹਸਪਤਾਲ ਦੀ ਟੀਮ ਹੈ ਜਿਹੜੀ ਅੱਖਾਂ ਨੂੰ ਚੈੱਕਅਪ ਕਰ ਰਹੀ ਹੈ। ਤਾਂ ਇਸ ਦੌਰਾਨ ਦਵਾਈਆਂ ਵੀ ਜਿਹੜੀਆਂ ਸਰਕਾਰੀ ਹਸਪਤਾਲ ਵੱਲੋਂ ਜਿਹੜੀਆਂ ਮੁਫਤ ਦਿੱਤੀਆਂ ਗਈਆਂ। ਇਸ ਕੈਂਪ ਦੇ ਵਿੱਚ ਸਰਕਾਰੀ ਹਸਪਤਾਲ ਸ਼੍ਰੀ ਮੁਕਤਸਰ ਦੀ ਟੀਮ ਦਾ ਵਿਸ਼ੇਸ਼ ਸਹਿਯੋਗ ਰਿਹਾ। ਇਹ ਐਸਐਸਪੀ ਸਾਹਿਬ ਜਿਹੜੇ ਪੈਦਲ ਜਾਂ ਸਾਈਕਲ ਤੇ ਜਾਣ ਵਾਲੇ ਉਹਨਾਂ ਨੂੰ ਜਾਕਟਾਂ ਵੰਡਦੇ ਹੋਏ, ਮੁਕਤੀਸਰ ਕਲੱਬ ਦੇ ਅਹੁਦੇਦਾਰ ਨਾਲ ਹੈ ਇਹਨਾਂ ਦੇ। ਇਹ ਸਾਰਾ ਜਿਹੜਾ ਉਪਰਾਲਾ ਮੁਕਤੀਸਰ ਕਲੱਬ ਵੱਲੋਂ ਕੀਤਾ ਗਿਆ। ਇਹ ਤੁਸੀਂ ਦੇਖ ਰਹੇ ਹੋ ਜਿਹੜਾ ਵਹੀਕਲਾਂ ਦਾ ਮੁਫਤ ਜਿਹੜਾ ਉਹ ਪ੍ਰਦੂਸ਼ਣ ਚੈੱਕ ਕੀਤਾ ਜਾ ਰਿਹਾ ਹੈ। ਤਾਂ ਹੁਣ ਆਪਾਂ ਜਾਣਦੇ ਹਾਂ ਆਈ ਸਪੈਸ਼ਲਿਸਟ ਡਾਕਟਰ ਸਾਹਿਬ ਤੋਂ ਸਰਕਾਰੀ ਹਸਪਤਾਲ ਦੇ ਜੋ ਉਹਨਾਂ ਨਾਲ ਗੱਲਬਾਤ।
ਮੈਂ ਡਾਕਟਰ ਹਰਸ਼ਪ੍ਰੀਤ ਕੌਰ ਮਹਿੰਦਰਾ, ਸਿਵਲ ਹਸਪੀਟਲ ਮੁਕਤਸਰ 'ਚ eye specialist as eye specialist work ਕਰਦੀ ਹਾਂ ਤੇ ਅੱਜ ਅਸੀਂ ਆਪਣੀ ਆਈ ਟੀਮ ਨਾਲ ਇੱਥੇ ਆਏ ਹੋਏ ਹੈਗੇ ਆ। ਆਪਾਂ ਨੈਸ਼ਨਲ ਸੇਫਟੀ ਮੰਥ ਸੈਲੀਬ੍ਰੇਟ ਕਰ ਰਹੇ ਹਾਂ ਹੈਗੇ ਆ। ਇਹ ਪੰਦਰਾਂ ਜਨਵਰੀ ਤੋਂ ਲੈ ਕੇ ਚੌਦਾਂ ਫਰਵਰੀ ਤੱਕ ਮਨਾਇਆ ਜਾਂਦਾ ਹੈਗਾ ਤੇ ਅਸ- ਅਸੀਂ ਐਨ ਜੀ ਓ ਤੇ ਪੰਜਾਬ ਪੁਲਿਸ ਦੇ ਸਹਿਯੋਗ ਨਾਲ ਇਹ ਆਰਗੇਨਾਈਜ਼ ਕੀਤਾ ਹੈਗਾ। ਇੱਥੇ ਡਰਾਈਵਰਸ ਦੀ ਜਾਂ ਜੋ ਵੀ ਡਰਾਈਵਿੰਗ ਕਰਦੇ ਹੈਗੇ, ਟਰੱਕ ਡਰਾਈਵਰਸ ਹੋ ਗਏ, ਬੱਸ ਡਰਾਈਵਰਸ ਹੋ ਗਏ, ਉਹਨਾਂ ਦੀ ਅੱਜ ਨਿਗਾਹ ਆਪਾਂ ਇੱਥੇ ਟੈਸਟ ਕਰ ਰਹੇ ਹਾਂ। ਜਿਨ੍ਹਾਂ ਨੂੰ ਅ, ਜਿਨ੍ਹਾਂ ਦੀ ਡਿਫੈਕਟਿਵ ਆਈਸਾਈਟ ਹੈਗੀ ਹੈ, ਵੀਕ ਹੈਗੀ ਹੈ, ਉਹਨਾਂ ਨੂੰ ਅਸੀਂ ਸਿਵਲ ਹਸਪੀਟਲ ਮੁਕਤਸਰ ਰੈਫਰ ਕਰਕੇ ਉਹਨਾਂ ਦਾ ਪ੍ਰੋਪਰ ਚੈੱਕਅਪ, ਉਹਨਾਂ ਨੂੰ ਗਲਾਸਿਸ ਦਾ ਨੰਬਰ ਪ੍ਰਿਸਕ੍ਰਾਈਬ ਕਰਾਂਗੇ। ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹਾਂਗੀ ਕਿ ਸੜਕ ਨਿਯਮਾਂ ਦੀ ਪਾਲਣਾ ਕਰਨ ਤਾਂ ਕਿ ਸੜਕ ਹਾਦਸਿਆਂ ਤੋਂ ਬਚਾ ਬਚਿਆ ਜਾ ਸਕੇ।
ਮਿਤੀ ਪੰਦਰਾਂ ਜਨਵਰੀ ਤੋਂ ਚੌਦਾਂ ਫਰਵਰੀ ਤੱਕ ਹਿੰਦੁਸਤਾਨ ਦੇ ਪੂਰੇ ਕੋਨੇ-ਕੋਨੇ ਵਿੱਚ ਸੜਕ ਸੁਰੱਖਿਆ ਮਹੀਨਾ ਮਨਾਇਆ ਜਾ ਰਿਹਾ ਹੈ। ਇਸੇ ਅੰਤਰਗਤ ਸਾਡੇ ਸ੍ਰੀ ਮੁਕਤਸਰ ਸਾਹਿਬ ਵਿਖੇ ਪੰਜਾਬ ਪੁਲਿਸ, ਮੁਕਤੀਸਰ ਵੈਲਫੇਅਰ ਕਲੱਬ ਵੱਲੋਂ ਸਾਂਝੇ ਤੌਰ ਤੇ ਇਸ ਮਹੀਨੇ ਦੌਰਾਨ ਲੋਕਾਂ ਨੂੰ ਸੜਕ ਸੁਰੱਖਿਆ ਤੇ ਜਾਣਕਾਰੀ ਦਿੱਤੀ ਗਈ। ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਸਾਡੇ ਐਸਐਸਪੀ ਸਾਹਿਬ ਮਾਨਯੋਗ ਸ਼੍ਰੀ ਭਾਗੀਰਥ ਸਿੰਘ ਮੀਨਾ ਜੀ ਦਾ, ਜਿਨ੍ਹਾਂ ਨੇ ਇਸ ਹਫ਼ਤੇ ਦੌਰਾਨ ਬਹੁਤ ਸਹਿਯੋਗ ਦਿੱਤਾ। ਨਾਲ ਹੀ ਵਿਸ਼ੇਸ਼ ਧੰਨਵਾਦੀ ਹਾਂ ਅਸੀਂ Traffic Education Cell Awareness Team ਦਾ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਸਾਡੇ ਨਾਲ ਰਲ ਕੇ ਇਹ ਜਾਗਰੂਕਤਾ ਗਤੀਵਿਧੀਆਂ ਕੀਤੀਆਂ। ਇਸ ਮਹੀਨੇ ਦੌਰਾਨ ਅਸੀਂ ਅੱਠ ਸੌ ਦੇ ਕਰੀਬ ਜਿਹੜੀਆਂ ਪਸ਼ੂਆਂ ਦੇ ਗਲਾਂ 'ਚ ਪਾਉਣ ਲਈ ਰੇਡੀਅਮ ਬੈਲਟਾਂ ਬਣਵਾਈਆਂ ਅਤੇ ਹੁਣ ਤੱਕ ਅਸੀਂ ਪੈਂਤੀ ਜੈਕਟਾਂ ਜੋ ਹੈਗੇ ਸਾਈਕਲ ਚਾਲਕ ਨੇ, ਰਾਤ ਨੂੰ ਉਹ ਲੇਟ ਘਰਾਂ ਨੂੰ ਜਾਂਦੇ ਨੇ, ਉਹਨਾਂ ਨੂੰ ਅਸੀਂ ਮੁਫਤ ਵੰਡ ਰਹੇ ਹਾਂ। ਸਾਡੇ ਨਾਲ ਇਸ ਮਹੀਨੇ ਦੌਰਾਨ ਸਰਦਾਰ ਗੁਰਜੰਟ ਸਿੰਘ ਜਟਾਣਾ ਜੀ, ਸਰਦਾਰ ਹਰਮੰਦਰ ਸਿੰਘ ਅਤੇ ਸਾਰੀ ਮੁਕਤੀਸਰ ਵੈਲਫੇਅਰ ਕਲੱਬ ਦੀ ਟੀਮ ਨੇ ਦਿਨ ਰਾਤ ਮਿਹਨਤ ਕੀਤੀ। ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਇਹ ਸੜਕ ਸੁਰੱਖਿਆ ਮਹੀਨਾ ਬਹੁਤ ਹੀ ਵਧੀਆ ਤਰੀਕੇ ਨਾਲ ਚਲਾਇਆ ਗਿਆ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਤਨੇਜਾ ਪੈਟਰੋਲ ਪੰਪ ਵਿਖੇ ਇੱਕ ਵਿਸ਼ਾਲ ਅੱਖਾਂ ਦਾ ਚੈੱਕਅਪ ਕੈਂਪ ਸਿਰਫ ਡਰਾਈਵਰ ਭਰਾਵਾਂ ਲਈ ਲਾਇਆ ਹੈ ਕਿ ਇਹਨਾਂ ਦੀ ਅੱਖਾਂ ਦੀ ਨਿਗਾਹ ਚੈੱਕ ਕਰਕੇ ਜੋ ਜੋ ਕਮੀਆਂ ਹਨ, ਐਨਕਾਂ, ਦਵਾਈਆਂ ਇਹਨਾਂ ਨੂੰ ਮੁਫਤ ਦਿੱਤੀਆਂ ਜਾਣ ਅਤੇ ਸਾਡੀਆਂ ਟੀਮਾਂ ਲਗਾਤਾਰ ਅੱਗੇ ਤੋਂ ਇਹੋ ਜਿਹੇ ਉਪਰਾਲੇ ਕਰਦੀਆਂ ਰਹਿਣਗੀਆਂ ਤਾਂ ਜੋ ਲੋਕਾਂ ਦੀਆਂ ਕੀਮਤੀ ਜਾਨਾਂ ਨੂੰ ਸੜਕੀ ਹਾਦਸਿਆਂ ਤੋਂ ਬਚਾਇਆ ਜਾ ਸਕੇ।
ਉਹ ਅ, ਸਾਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ ਜੀ ਪੰਦਰਾਂ ਜਨਵਰੀ ਤੋਂ ਲੈ ਕੇ ਚੌਦਾਂ ਫਰਵਰੀ ਤੱਕ। ਔਰ ਅੱਜ ਇਸ ਕਲੋਜ਼ਿੰਗ ਦੇ ਉੱਤੇ ਅਸੀਂ ਤਨੇਜਾ ਪੈਟਰੋਲ ਪੰਪ ਦੇ ਉੱਪਰ ਡਰਾਈਵਰਾਂ ਦੀਆਂ ਅੱਖਾਂ ਦਾ ਚੈੱਕਅਪ ਕੈਂਪ ਔਰ ਨਾਲ ਉਹਨਾਂ ਨੂੰ ਮੈਡੀਸਨ, ਐਨਕ ਤੇ ਇਸ ਤੋਂ ਇਲਾਵਾ ਜਿਵੇਂ ਪ੍ਰਦੂਸ਼ਣ ਜਿਹੜਾ ਵਹੀਕਲ ਕਰਦੇ ਆ, ਉਹਨਾਂ ਦਾ ਚੈੱਕਅਪ ਬਿਲਕੁਲ ਫ੍ਰੀ ਦੇ ਵਿੱਚ ਕਰਵਾ ਰਹੇ ਹਾਂ ਜੀ। ਮੁਕਤੀਸਰ ਵੈਲਫੇਅਰ ਕਲੱਬ ਸਾਡੇ ਨਾਲ ਸਹਿਯੋਗ ਕਰ ਰਿਹਾ। ਔਰ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਅਸੀਂ ਜਿਵੇਂ ਮਾਘੀ ਮੇਲੇ ਦੇ ਦੌਰਾਨ ਬਹੁਤ ਜਿਹੜੀ ਸੰਗਤ ਜਿਹੜੀ ਆਈ ਸੀ ਇੱਥੇ ਤਕਰੀਬਨ ਲੱਖਾਂ ਦੀ ਗਿਣਤੀ ਦੇ ਵਿੱਚ, ਉਹਨਾਂ ਨੂੰ ਬਕਾਇਦਾ ਅਸੀਂ ਇੱਕ ਮੇਲੇ ਦੇ ਵਿੱਚ ਸਟਾਲ ਲਾ ਕੇ ਉੱਥੇ ਲਿਟਰੇਚਰ ਵੰਡਿਆ ਜੀ ਔਰ ਉਹਨਾਂ ਨੂੰ ਇਸ ਲਈ ਪ੍ਰੇਰਿਤ ਕੀਤਾ ਕਿ ਟ੍ਰੈਫਿਕ ਨਿਯਮਾਂ ਨੂੰ ਜੇਕਰ ਅਸੀਂ ਸਮਝਦੇ ਹਾਂ, ਵਰਤਦੇ ਹਾਂ ਤਾਂ ਜ਼ਿੰਦਗੀ ਬਚਦੀ ਹੈ। ਸੋ ਜ਼ਿੰਦਗੀ ਬਹੁਤ ਕੀਮਤੀ ਹੈ ਜੀ ਔਰ ਜ਼ਿੰਦਗੀ ਤੋਂ ਬਿਨਾਂ ਕੁਝ ਵੀ ਨਹੀਂ ਹੈ। ਇਸ ਕਰਕੇ ਮੈਂ ਖਾਸ ਕਰਕੇ ਬੱਚਿਆਂ ਨੂੰ ਅਪੀਲ ਕਰੂੰਗਾ, ਜਿਹੜੇ ਬੱਚੇ ਅਹ ਹੁੱਲੜਬਾਜ਼ੀ ਕਰਦੇ ਆ, ਕਾਰਾਂ ਭਜਾਉਂਦੇ ਹੋਏ ਵੀਡੀਓ ਬਣਾਉਂਦੇ ਆ, ਸਿਰਫ ਇੱਕ ਸਟੇਟਸ ਪਾਉਣ ਵਾਸਤੇ, ਵਿਊ ਲੈਣ ਵਾਸਤੇ, ਪਰ ਉਹ ਵਿਊ ਕਈ ਵਾਰੀ ਜਿਹੜੇ ਹੈਗੇ ਆ ਮੌਤ ਦੀ ਗਿਣਤੀ ਵਿੱਚ ਤਬਦੀਲ ਹੋ ਜਾਂਦੇ ਆ। ਤੁਸੀਂ ਵੇਖਿਆ ਹੋਣਾ ਪਿਛਲੇ ਕੁਝ ਦਿਨ ਪਹਿਲਾਂ ਇੱਕ ਐਕਸੀਡੈਂਟ ਹੋਇਆ ਸੀਗਾ, ਜਨਮ ਦਿਨ ਤੇ ਚੱਲੇ ਸੀਗੇ ਬੱਚੇ, ਮਨਾ ਰਹੇ ਸੀ ਜਨਮ ਦਿਨ ਔਰ ਨਾਲ ਵੀਡੀਓ ਬਣਾ ਰਹੇ ਸੀ, ਹੁੱਲੜਬਾਜ਼ੀ ਕਰ ਰਹੇ ਸੀ, ਐਕਸੀਡੈਂਟ ਹੋ ਗਿਆ।
ਚਾਰ ਬੱਚਿਆਂ ਦੀ ਮੌਕੇ ਤੇ ਮੌਤ ਹੋਈ, ਇੱਕ ਜ਼ਖਮੀ ਹੋਇਆ। ਸੋ ਐਸਾ ਬੱਚਿਓ ਨਾ ਕਰਿਆ ਕਰੋ, ਸਾਡੀ ਇਹੀ ਬੇਨਤੀ ਹੈ ਤੁਹਾਨੂੰ।
ਹਾਂ, ਜਿਹੜਾ ਜੋ ਨੈਸ਼ਨਲ ਰੋਡ ਸੇਫਟੀ ਮੰਥ ਹੈ, ਜੋ ਪੰਦਰਾਂ ਜਨਵਰੀ ਨੂੰ ਚਾਲੂ ਹੋਇਆ ਸੀ ਔਰ ਅੱਜ ਉਸਕਾ ਲਾਸਟ ਡੇ ਹੈਗਾ। ਉਸਮੇਂ ਅਸੀਂ ਪੂਰੇ ਮੰਥ ਦੇ ਵਿੱਚ ਜੋ ਇੱਥੇ ਕੇ ਜੋ ਐਨ ਜੀ ਓਜ਼ ਹੈਗੇ, ਜੈਸੇ ਮੁਕਤੀ ਪਰ ਅ, ਮੁਕਤੀਸਰ ਵੈਲਫੇਅਰ ਕਲੱਬ ਹੈਗੇ, ਉਹਨਾਂ ਦੇ ਸਹਿਯੋਗ ਨਾਲ ਔਰ ਬਾਕੀ ਕਾਫੀ ਐਨ ਜੀ ਓਜ਼ ਹੈਗੇ, ਉਹਨਾਂ ਦੇ ਸਹਿਯੋਗ ਨਾਲ ਵੱਖ-ਵੱਖ ਪ੍ਰੋਗਰਾਮ ਸਾਡੀ ਟੀਮ ਨੇ ਆਰਗੇਨਾਈਜ਼ ਕਰਵਾਏ ਹੈਗੇ। ਅੱਜ ਵੀ ਅਸੀਂ ਇੱਥੇ ਜੋ ਫ੍ਰੀ ਆਈ ਚੈੱਕਅਪ ਦਾ ਕੈਂਪ ਹੈ, ਸਿਵਲ ਹਸਪੀਟਲ ਕੇ ਡਾਕਟਰ ਸਾਹਿਬਾਨਾਂ ਦੇ ਸਹਿਯੋਗ ਨਾਲ ਅਸੀਂ ਕਰ ਰਹੇ ਹੈਗੇ। ਇੱਥੇ ਜੋ ਡਰਾਈਵਰ ਹੈਗੇ, ਉਹਨਾਂ ਦਾ ਆਈ ਚੈੱਕਅਪ ਚੱਲ ਰਿਹਾ ਹੈਗਾ ਔਰ ਜੋ ਪੋਲਿਊਸ਼ਨ ਹੈਗਾ, ਉਹ ਵੀ ਵਹੀਕਲ ਕਾ ਅਸੀਂ ਫ੍ਰੀ ਚੈੱਕ ਕਰ ਰਹੇ ਹੈਗੇ ਔਰ ਕਾਫੀ ਜੋ ਜੈਕਟਸ ਵਗੈਰਾ, ਉਹ ਵੀ ਅਸੀਂ ਵੰਡੀ ਹੈਗੀ। ਇਹ ਅੱਜ ਹੀ ਸਾਡਾ ਪ੍ਰੋਗਰਾਮ ਖਤਮ ਨਹੀਂ ਹੋਊਗਾ, ਇਹ ਸਾਡੇ ਕੰਟੀਨਿਊਅਸ ਜੋ ਰੋਡ ਸੇਫਟੀ ਅਵੇਅਰਨੈਸ ਹੈ, ਲੋਕਾਂ ਨੂੰ ਅਪੀਲ ਹੈਗੇ ਕਿ ਜੋ ਰੋਡ ਸੇਫਟੀ ਕੇ ਜੋ ਰੂਲ ਰੈਗੂਲੇਸ਼ਨ ਹੈਗੇ, ਉਹਨਾਂ ਦੇ ਤੁਸੀਂ ਪਾਲਨ ਕਰੋ।